ਸਾਡੇ ਮਾਣਯੋਗ ਡੀਆਈਜੀ ਸਾਹਿਬ ਨਵੀਨ ਸਿੰਗਲਾ ਸਰ, ਸਾਡੇ ਮਾਣਯੋਗ ਐਸਐਸਪੀ ਸਾਹਿਬ, ਐਸਪੀਡੀ ਸਾਹਿਬ, ਐਸਪੀ ਹੈੱਡਕੁਆਟਰ ਤੇ ਐਸਪੀ ਪੀਬੀਆਈ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਕੰਮ ਕਰਾਂਗੇ। ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਹੋਊਗੀ ਹਰ ਕ੍ਰਿਮੀਨਲ ਲਈ, ਚਾਹੇ ਉਹ ਨਸ਼ੇ ਦਾ ਵਪਾਰੀ ਹੋਵੇ, ਇਲੀਗਲ ਸੱਟਾ ਦਾ ਕੰਮ ਚੱਲਦਾ ਹੋਵੇ, ਇਲੀਗਲ ਸ਼ਰਾਬ ਦਾ ਕੰਮ ਹੋਵੇ, ਉਹਦੇ ਲਈ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਹੋਊਗੀ। ਅਸੀਂ ਪੂਰਾ ਸਟ੍ਰਿਕਟ ਉਹਨਾਂ ਤੇ ਐਕਸ਼ਨ ਕਰਾਂਗੇ। ਸਾਨੂੰ ਇਸ ਚੀਜ਼ ਲਈ ਸਾਰੇ ਇੱਥੋਂ ਦੇ ਲੋਕਾਂ ਦਾ ਵੀ ਸਹਿਯੋਗ ਦੀ ਲੋੜ ਹੈ। ਉਹ ਸਾਡੇ ਇੱਕ ਸੌ ਬਾਰਾਂ ਤੇ ਕਾਲ ਕਰ ਸਕਦੇ ਹੈ, ਸਾਡੇ ਐਸਐਚਓ ਸਾਰੇ ਬੜੇ ਚੰਗੇ ਨੇ, ਸਾਡੇ ਦਫ਼ਤਰ ਆ ਕੇ ਕੰਪਲੇਂਟ ਕਰ ਸਕਦੇ ਹੈ। ਸੇਫ ਪੰਜਾਬ ਦੀ ਇੱਕ ਹੈਲਪਲਾਈਨ ਬਣੀ ਹੈ, ਉੱਥੇ ਇਨਫੋਰਮੇਸ਼ਨ ਦੇ ਸਕਦੇ ਹੈ। ਉਹਨਾਂ ਦੇ ਨਾਮਾਂ ਨੂੰ ਗੁਪਤ ਰੱਖਿਆ ਜਾਊਗਾ, ਪੂਰਾ ਉਹਨਾਂ ਦੀ ਸਿਕਿਉਰਿਟੀ ਦਾ ਧਿਆਨ ਰੱਖਿਆ ਜਾਊਗਾ। ਪੰਚਾਇਤੀ ਇਲੈਕਸ਼ਨਾਂ ਨੂੰ ਲੈ ਕੇ ਅਸੀਂ ਫਲੈਗ ਮਾਰਚਸ ਕੱਢਣੇ ਸ਼ੁਰੂ ਕਰਤੇ ਹੈ। ਅਸੀਂ ਕੱਲ੍ਹ ਕਾਲਾ ਸੰਘਿਆਂ ਦੇ ਏਰੀਆ 'ਚ ਫਲੈਗ ਮਾਰਚ ਕੀਤਾ ਸੀ, ਆਰਸੀਐਫ ਦੇ ਏਰੀਆ 'ਚ ਫਲੈਗ ਮਾਰਚ ਕੀਤਾ ਸੀ। ਸਾਡੀ ਸਾਰੇ ਐਸਐਚਓ ਦੀ ਟੀਮ ਫਲੈਗ ਮਾਰਚ ਹਾਜ਼ਰ ਸੀਗੀ। ਅਸੀਂ ਇਨਸ਼ੋਰ ਕਰਾਂਗੇ ਕਿ ਇੱਥੇ ਇਲੈਕਸ਼ਨ ਬਿਨਾਂ ਕਿਸੇ ਪ੍ਰੈਸ਼ਰ ਤੋਂ ਹੋਣ, ਫ੍ਰੀ ਐਂਡ ਫੇਅਰ ਇਲੈਕਸ਼ਨ ਹੋਣ ਤੇ ਕ੍ਰਾਈਮ ਫ੍ਰੀ ਇਲੈਕਸ਼ਨ ਹੋਣ। ਇਹ 'ਚ ਵੀ ਸਾਨੂੰ ਸਾ- ਸਾਰੇ ਲੋਕਾਂ ਦੇ ਸਹਿਯੋਗ ਦੀ ਪੂਰੀ ਲੋੜ ਹੋਊਗੀ। ਅਦਰ ਦੈਨ that, ਮੈਂ ਇੱਕ ਅ, ਸਾਰੇ ਲੋਕਾਂ ਨੂੰ ਰਿਕੁਐਸਟ ਕਰਨੀ ਚਾਹੁੰਦਾ ਜਿਹੜੇ ਸਾਡੇ ਕਿਸਾਨ ਭਰਾ ਨੇ ਕਿ ਆਪਾਂ ਉਹ ਉਹਨਾਂ ਦਾ ਯੋਗਦਾਨ ਸਾਡੀ ਜ਼ਿੰਦਗੀ 'ਚ ਬਹੁਤ ਵੱਡਾ ਹੈ, ਪਰ ਐਟ the same time ਉਹਨਾਂ ਨੂੰ ਇਸ ਚੀਜ਼ ਦਾ ਧਿਆਨ ਰੱਖਣ ਦੀ ਲੋੜ ਹੈ ਕਿ ਉਹ ਆਪਣੇ ਵਾਤਾਵਰਨ ਨੂੰ ਬਚਾ ਕੇ ਰੱਖਣ, ਤਾਂ ਕਿ ਉਹਨਾਂ ਦੀਆਂ ਤੇ ਸਾਰਿਆਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਸੁਰੱਖਿਅਤ ਰਹਿ ਸਕਣ, ਤੇ ਉਹ ਕਿਰਪਾ ਕਰਕੇ ਪਰਾਲੀ ਨੂੰ ਅੱਗ ਨਾ ਲਾਉਣ। ਤੇ ਇੱਕ ਸਾਰੇ ਸ਼ਹਿਰ ਦੇ ਲੋਕਾਂ ਨੂੰ ਇਹ ਬੇਨਤੀ ਹੈ ਕਿ ਜਿਹੜੇ ਉਹਨਾਂ ਦੇ ਬੱਚੇ ਅੰਡਰ ਏਜ ਡਰਾਈਵਿੰਗ, ਆਪਾਂ ਨੂੰ ਦਿਖਦਾ ਹੈ ਕਿ ਅੰਡਰ ਏਜ ਡਰਾਈਵਿੰਗ ਬਹੁਤ ਵੱਧ ਰਹੀ ਹੈ।
ਅਗਲਾ ਮਹੀਨਾ ਜਿਹੜਾ ਸਾਰਾ ਵੀਰਵਾਰ ਹੈ।
ਇਹ- ਇਹਦੇ ਸਾਡੇ ਦੋ ਚੈਲੰਜਸ ਨੇ, ਜਿਵੇਂ ਕਿ ਇਲੈਕਸ਼ਨ ਵੀ ਹੈ, ਐਟ the same time ਆਪਾਂ ਨੂੰ ਪਤਾ ਹੈ ਕਿ ਦੁਸ਼ਹਿਰਾ ਆ ਰਿਹਾ ਹੈ ਤੇ ਮੰਦਰਾਂ 'ਚ ਪ੍ਰੋਗਰਾਮ ਹੋਣਗੇ। ਉਹਦੇ ਲਈ ਸਾਡੀ ਪੀਸੀਆਰ ਦੀ ਟੀਮ ਹੈ, ਟ੍ਰੈਫਿਕ ਇੰਚਾਰਜ ਨੇ ਤੇ ਸਾਡੇ ਐਸਐਚਓ ਦੀ ਟੀਮ ਹੈ। ਰੈਗੂਲਰ ਬੇਸਿਸ ਤੇ ਚੈਕਿੰਗ ਹੋ ਰਹੀ ਹੈ, ਕਾਸੋ ਆਪਰੇਸ਼ਨ ਵੀ ਕਰ ਰਹੇ ਹਾਂ। ਜਿਹੜੇ ਸ਼ਰਾਰਤੀ ਅਨਸਰ ਨੇ, ਅਸੀਂ ਉਹਨਾਂ ਦੇ ਪ੍ਰੀਵੈਂਟਿਵ ਐਕਸ਼ਨ ਵੀ ਕੀਤਾ ਜਾ ਰਿਹਾ ਹੈ ਤੇ ਜੇ ਕੋਈ ਵੀ ਸਾਨੂੰ ਇਦਾਂ ਦੀ ਕੰਪਲੇਂਟ ਆਉਂਦੀ ਹੈ ਤੇ ਉਹਨਾਂ ਤੇ ਕਾਰਵਾਈ ਵੀ ਕੀਤੀ ਜਾ ਰਹੀ ਹੈ।
ਸਰ, ਖੋਹ ਦੀਆਂ ਘਟਨਾਵਾਂ ਛੋਟੀਆਂ ਛੋਟੀਆਂ ਬਹੁਤ ਜ਼ਿਆਦਾ ਵੱਧ ਰਹੀਆਂ, ਉਹਨਾਂ ਤੇ ਕੰਟਰੋਲ ਨਹੀਂ ਹੋ ਪਾ ਰਿਹਾ।
ਖੋਹ ਦੀਆਂ ਘਟਨਾਵਾਂ ਲਈ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਟਰੇਸ ਵੀ ਕੀਤਾ ਜਾਵੇ। ਉਹਦੇ 'ਚ ਸਾਡੇ ਵੱਲੋਂ ਕੁਝ ਰਿਕੁਐਸਟ ਹੈ। ਇੱਕ ਤਾਂ ਜਿੰਨੇ ਵੀ ਮੋਟਰਸਾਈਕਲ ਨੇ ਜਿਹੜੇ ਬਿਨਾਂ ਨੰਬਰੀ ਚੱਲਦੇ ਆ, ਅਸੀਂ ਸਾਰੇ ਉਹਨਾਂ ਦੇ ਚਲਾਨ ਵਧਾ ਰਹੇ ਹਾਂ ਤੇ ਬਹੁਤ ਸਾਰੇ ਆਪਾਂ ਨੂੰ ਪਤਾ ਕਿ ਮੋਟਰਸਾਈਕਲਾਂ ਦੇ ਨੰਬਰ ਹਜੇ ਵੀ ਪੁਰਾਣੇ ਲੱਗੇ ਹੋਏ ਆ, ਜਿਹੜੀ ਇੰਡੀਆ ਵਾਲੀ ਨੰਬਰ ਪਲੇਟ ਨਹੀਂ ਹੈ, ਤਾਂ ਸਾਰਿਆਂ ਨੂੰ ਰਿਕੁਐਸਟ ਹੈ ਕਿ ਜਲਦ ਤੋਂ ਜਲਦ ਇੰਡੀਆ ਵਾਲੀ ਨੰਬਰ ਪਲੇਟ ਲਵਾ ਲਈ ਜਾਵੇ। ਦੂਸਰਾ, ਮੂੰਹ ਢੱਕ ਕੇ ਮੋਟਰਸਾਈਕਲ ਨਾ ਚਲਾਇਆ ਜਾਵੇ, ਕਿਉਂਕਿ ਉਹਦੇ ਨਾਲ ਇਹ ਹੁੰਦਾ ਹੈ ਕਿ ਆਪਾਂ ਚਲੋ ਬਹੁਤ ਵਾਰ ਘੱਟੇ ਕਰਕੇ ਜਾਂ ਗਰਮੀ ਕਰਕੇ, ਕਈ ਵਾਰ ਪੱਗ ਕਰਕੇ ਜਾਂ ਦਾੜ੍ਹੀ ਕਰਕੇ ਆਪਾਂ ਮੂੰਹ ਤੇ ਕੱਪੜਾ ਬੰਨ੍ਹ ਲੈਂਦੇ ਹਾਂ, ਪਰ ਇਹਦੇ ਨਾਲ ਜਿਹੜਾ ਕ੍ਰਿਮੀਨਲ ਬੰਦਾ ਉਹਨੂੰ ਸ਼ਹਿ ਮਿਲ ਜਾਂਦੀ ਹੈ, ਕਿਉਂਕਿ ਦਸਾਂ ਚੋਂ ਕਿਹੜਾ ਕ੍ਰਿਮੀਨਲ ਬੰਦਾ ਹੈ ਆਪਾਂ ਆਇਡੈਂਟੀਫਾਈ ਨਹੀਂ ਕਰ ਪਾਉਂਦੇ। ਕੈਮਰਿਆਂ ਚੋਂ ਜੇ ਮੂੰਹ ਢੱਕਿਆ ਹੁੰਦਾ, ਨੰਬਰ ਪਲੇਟ ਨਹੀਂ ਲੱਗੀ ਹੁੰਦੀ, ਤਾਂ ਉਹਨੂੰ ਆਇਡੈਂਟੀਫਾਈ ਕਰਨਾ ਬੜਾ ਔਖਾ ਹੋ ਜਾਂਦਾ ਹੈ।
ਕਪੂਰਥਲਾ ਸ਼ਹਿਰ ਦੇ ਵਿੱਚ ਦੜੇ ਸੱਟੇ ਔਰ ਜੂਏ ਦੀ ਬਹੁਤ ਵੱਡੀ ਸਮੱਸਿਆ ਵਾ, ਇਹਨੂੰ ਅੱਜ ਤੱਕ ਹੱਲ ਨਹੀਂ ਹੋਇਆ।
ਇਹਦੇ ਲਈ ਵੀ ਸਾਡੀ ਟੀਮ ਯਤਨ ਕਰ ਰਹੀ ਹੈ। ਸੀਆਈਏ ਤੇ ਸਪੈਸ਼ਲ ਬ੍ਰਾਂਚ ਦੇ ਨਾਲ ਰਲ ਕੇ ਅਸੀਂ ਜੁਆਇੰਟ ਆਪਰੇਸ਼ਨਸ ਕਰਾਂਗੇ ਤੇ ਇਹਦੇ 'ਚ ਲੋਕਾਂ ਦੀ ਵੀ ਸਾਨੂੰ ਸਹਿਯੋਗ ਦੀ ਲੋੜ ਹੈ। ਕੋਈ ਵੀ ਤੁਹਾਡੇ ਕੋਲ ਸਾਰਿਆਂ ਕੋਲ ਇਨਪੁਟ ਹੋਊਗਾ ਤਾਂ ਉਹ ਸਾਡੇ ਕੋਲ ਆ ਕੇ ਸ਼ੇਅਰ ਕਰ ਸਕਦੇ ਨੇ।
ਕਪੂਰਥਲਾ ਸ਼ਹਿਰ ਵਿੱਚ ਆਟੋ, ਈ ਰਿਕਸ਼ਾ ਦਾ ਬਹੁਤ ਜ਼ਿਆਦਾ ਟ੍ਰੈਫਿਕ ਹੈਗਾ।
ਸਾਡੀ ਜਿਹੜੀ ਟ੍ਰੈਫਿਕ ਟੀਮ ਹੈ, ਉਹ ਪਲੱਸ ਐਸਐਚਓ ਦੀ ਟੀਮ ਇਸ ਚੀਜ਼ ਨੂੰ ਕੰਟਰੋਲ ਕਰਨ ਲਈ ਥੋੜਾ ਬੈਟਰ ਰੈਗੂਲੇਸ਼ਨ ਕਰ ਸਕਦੀ ਹੈ। ਉਹਨਾਂ ਨਾਲ ਵੀ ਇੱਕ ਮੀਟਿੰਗ ਨੇ ਤੇ ਘਰ ਨੇ ਜਿਨ੍ਹਾਂ ਦੇ ਕੈਮਰੇ ਨਹੀਂ ਲੱਗੇ ਹੋਏ, ਉਹ ਕੱਲੀ ਆਪਣੀ ਸਿਕਿਉਰਿਟੀ ਨਹੀਂ ਹੈ, ਉਹ ਇੱਕ ਪਬਲਿਕ ਗੁੱਡ ਵੀ ਹੈ। ਮਤਲਬ ਮੈਕਸਿਮਮ ਕੈਮਰੇਜ਼ ਲਵਾਏ ਜਾਣ ਜਿੰਨੀਆਂ ਵੀ ਦੁਕਾਨਾਂ ਨੇ। ਦੁਕਾਨਾਂ ਵਾਲੇ, ਮੈਂ ਦੇਖਿਆ ਕਿ ਬਹੁਤ ਵਾਰ ਆਪਾਂ ਆਪਣੇ ਗੇਟ ਨੂੰ ਕਵਰ ਕਰ ਲੈਂਦੇ ਹਾਂ, ਪਰ ਜਿਹੜੇ ਵੀ ਆਪਾਂ ਕੈਮਰੇ ਲਵਾਉਂਦੇ ਹਾਂ, ਐਟਲੀਸਟ ਹਰ ਘਰ ਤੇ ਹਰ ਦੁਕਾਨ ਵਾਲੇ ਦੋ ਕੈਮਰੇ ਇੱਦਾਂ ਦੇ ਲਵਾਉਣ ਜਿਹੜੇ ਰੋਡ ਦੇ ਦੋਨੋਂ ਐਂਗਲਸ ਨੂੰ ਕਵਰ ਕਰਦੇ ਹੋਣ, ਇੱਕ ਲੈਫਟ ਤੋਂ ਤੇ ਇੱਕ ਰਾਈਟ ਤੋਂ।
ਸਰ, ਆਪਣੇ ਇੱਕ ਹਸਪੀਟਲ ਦੇ ਬਾਹਰ ਨਸ਼ਾ ਬਹੁਤ ਵੇਚਦਾ ਸਰਕਾਰੀ ਹਸਪੀਟਲ ਦਾ।
ਜੀ।
ਉਹਦੇ ਬਾਅਦ ਫਿਰ ਜਿਹੜੇ ਦੁਕਾਨਾਂ ਵਾਲੇ ਵਿਚਾਰੇ ਕਹਿੰਦੇ ਕਿ ਸਾਨੂੰ ਧਮਕੀਆਂ ਮਿਲਦੀਆਂ ਤੇ ਅਸੀਂ ਉਹਨਾਂ ਨੂੰ ਕਹਿੰਦੇ ਬਹਿਣ ਤੋਂ ਮਨਾ ਕਰਦੇ, ਧਮਕੀਆਂ ਦਿੰਦੇ।
ਜੇ ਕੋਈ ਵੀ ਇੱਦਾਂ ਦਾ ਇਨਪੁਟ ਹੈ ਤਾਂ ਪਲੀਜ਼ ਸਾਡੇ ਨਾਲ ਸ਼ੇਅਰ ਕੀਤਾ ਜਾਵੇ। ਉੱਥੇ ਪੀਸੀਆਰ ਦੀ ਪੈਟਰੋਲਿੰਗ ਵਧਾ ਦਿੰਦੇ ਹਾਂ ਤੇ ਐਸਐਚਓ ਦੀ ਟੀਮ ਵੀ ਲਾ ਦਿੰਦੇ ਹਾਂ।
ਮੈਸੇਜ ਵੀ ਦੇਣਾ ਚਾਹੁੰਦੇ ਲੋਕਾਂ ਨੂੰ? ਲੋਕਾਂ ਨੂੰ ਮੈਸੇਜ ਵੀ ਦੇਣਾ।
ਲੋਕਾਂ ਨੂੰ ਇਹੀ ਮੈਸੇਜ ਹੈ ਕਿ ਆਪਾਂ ਇੱਕ ਪੀਸਫੁਲ ਸੁਸਾਇਟੀ ਬਣਾਉਣ ਤੋਂ ਸਾਡਾ ਸਾਥ ਦੇਣ ਤੇ ਜੋ ਵੀ ਉਹਨਾਂ ਦੇ ਕੋਈ ਇਨਪੁਟ ਹੈ, ਕੋਈ ਵੀ ਤਕਲੀਫ ਹੈ, ਦੁੱਖ ਹੈ, ਉਹ ਸ਼ੇਅਰ ਕਰ ਸਕਦੇ ਹੈ। ਐਜ਼ ਅ ਡੀਐਸਪੀ ਹੈ ਤੇ ਇਸ ਤੋਂ ਪਹਿਲਾਂ ਮੈਂ ਆਪਣਾ ਅੰਡਰ ਟ੍ਰੇਨਿੰਗ ਪੀਰੀਅਡ ਜਗਰਾਉਂ ਵਿੱਚ ਕੀਤਾ। ਇਸ ਤੋਂ ਪਹਿਲਾਂ ਥੋੜੀ ਦੇਰ ਮੈਂ ਜਗਰਾਉਂ ਅ, ਜਲੰਧਰ ਦਿਹਾਤੀ ਸਰਵਿਸ ਨਿਭਾਈ ਹੈ ਤੇ ਇਸ ਤੋਂ ਆਉਣ ਤੋਂ ਪਹਿਲਾਂ ਮੈਂ ਹੁਸ਼ਿਆਰਪੁਰ ਸਿਟੀ ਸਬ ਡਿਵੀਜ਼ਨ ਲਗਾ ਕੇ ਆਇਆ।